ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਤਿਆਰੀਆਂ ਹੋ ਰਹੀਆਂ ਨੇ ਜੀ। ਅੱਜ ਗਰੁੱਪ ਫੋਟੋ ਕੀਤੀ ਜਾਣੀ ਹੈ ਜੀ। ਪੂਰਾ 150 ਤੋਂ ਲੈ ਕੇ 200 ਪਰਿਵਾਰ ਮੈਂਬਰ ਆਪਣਾ ਜੀ, ਇਹ ਪੂਰਾ ਪਰਿਵਾਰ ਖੜ੍ਹ ਕੇ ਅੱਜ ਗਰੁੱਪ ਫੋਟੋ ਕੀਤੀ ਜਾਣੀ ਹੈ ਜੀ, ਕਿਉਂਕਿ ਇਹ ਫੋਟੋ ਫਿਰ ਹਰ ਸਾਲ ਅਸੀਂ ਸਨਮਾਨ ਚਿੰਨ੍ਹਾਂ ਦੇ ਉੱਪਰ ਵਰਤਦੇ ਹਾਂ। ਹੁਣ ਜਿਹੜੇ ਜਿਹੜੇ ਵੀਰ ਇਸ਼ਨਾਨ ਕਰਕੇ ਬਾਹਰ ਆਈ ਜਾ ਰਹੇ ਨੇ, ਉਹ ਆਪਣੀਆਂ ਆਪਣੀਆਂ ਦਸਤਾਰਾਂ ਜਿਹੜਾ ਵੀਰ ਹੋਣੀ ਸਜਾ ਰਹੇ ਨੇ ਜੀ। ਇਹ ਵੀਰ ਹੋਣੀ ਸਾਡੇ ਕੋਲੇ ਪਹੁੰਚੇ ਨੇ ਸਾਡੇ ਨਗਰ ਤੋਂ ਹੀ। ਅਸੀਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਵੀਰਾਂ ਦੀ ਪੂਰੀ ਟੀਮ ਆ ਜੀ ਪੰਜਾਬ ਟਰਬਨ ਸੈਂਟਰ ਦੇ, ਤਾਜ ਟਰਬਨ ਸੈਂਟਰ ਦੇ ਨਾਮ ਤੇ, ਤੇ ਅਸੀਂ ਇਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਵੀਰ ਹੋਣੀ ਸਾਡੇ ਨਗਰ ਤੋਂ ਨੇ, ਜਿਹੜੇ ਅੱਜ ਜਿਹੜੇ ਦਸਤਾਰਾਂ ਸਜਾਉਣ ਆਏ ਨੇ। ਸਾਰੇ ਵੀਰਾਂ ਦੀਆਂ ਦਸਤਾਰਾਂ ਅੱਜ ਜਿਹੜੀਆਂ ਰੈਡੀ ਹੋਣਗੀਆਂ, ਜਿੰਨੇ ਜਿੰਨੇ ਵੀਰ ਨਹਾ ਨਹਾ ਕੇ ਆਈ ਜਾਂਦੇ ਨੇ। ਤੁਸੀਂ ਦੇਖ ਰਹੇ ਹੋ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਹਰ ਇੱਕ ਉਸ ਇਨਸਾਨ ਬਾਰੇ। ਤੁਸੀਂ ਜਾਣਦੇ ਹੋ ਗੁਰਵਿੰਦਰ ਆ ਵੀਰ, ਇਸ ਵੀਰ ਦੇ ਵੀ ਹਾਲਾਤ। ਗੁਰਵਿੰਦਰ ਵੀਰੇ, ਆਪਣਾ ਪਿੰਡ ਦੱਸੋ ਸੰਗਤ ਨੂੰ ਜੀ।
ਮਾਣਕਪੁਰ ਜੀ।
ਹਾਂਜੀ?
ਮਾਣਕਪੁਰ।
ਨਾਮ ਦੱਸ ਦਿਓ ਜੀ।
ਗੁਰਵਿੰਦਰ ਸਿੰਘ।
ਚਲੋ ਬਹੁਤ ਵਧੀਆ ਜੀ, ਮਾਣਕਪੁਰ ਪਿੰਡ ਆ ਵੀਰ ਦਾ। ਐਦਾਂ ਹੀ ਸਾਰਿਆਂ ਦੀਆਂ ਕੋਈ ਨਾ ਕੋਈ ਪ੍ਰੋਬਲਮਾਂ ਸੀਗੀਆਂ ਜ਼ਿੰਦਗੀ ਦੀਆਂ। ਸਾਰੇ ਵੀਰ, ਬਾਪੂ ਜੀ ਬੈਠੇ ਨੇ ਜੀ, ਐਦਾਂ ਹੀ ਬਾਪੂ ਜੀ, ਦੀਪਕ ਬੈਠਾ, ਸਾਰੇ ਵੀਰ, ਸ਼ੇਰਾ ਬੈਠਾ। ਸ਼ੇਰੇ ਵੀਰੇ, ਕੀ ਹਾਲ ਆ? ਸ਼ੇਰੇ ਵੀਰੇ ਨੇ ਤਾਂ ਸਾਡੀ ਬਹੁਤ ਮਦਦ ਕੀਤੀ ਆ। ਵੀਰੇ, ਕੀ ਹਾਲ ਆ ਜੀ? ਕੁਲਦੀਪ ਸਿੰਘ ਜੀ ਬੈਠੇ ਨੇ ਜੀ, ਅਮਰੀਕਾ ਤੋਂ ਆਏ ਨੇ ਜੀ। ਟਰੰਪ ਨੇ ਭੇਜਤਾ ਵੀਰੇ ਨੂੰ ਇੱਧਰ। ਹੁਣ ਆਪਾਂ ਮੋਦੀ ਨੂੰ ਕਹਿ ਕੇ ਦੁਬਾਰੇ ਭੇਜਣਾ ਅਮਰੀਕਾ ਤੁਹਾਨੂੰ। ਤੁਸੀਂ ਉੱਥੇ ਕਿਹੜੀ ਜਗ੍ਹਾ ਰਹਿੰਦੇ ਸੀ ਅਮਰੀਕਾ 'ਚ? ਕੈਲੀਫੋਰਨੀਆ ਦੇ ਵਿੱਚ ਰਹਿੰਦੇ ਸੀ। ਕਿਹੜਾ ਐਡਰੈਸ ਸੀ ਤੁਹਾਡਾ?
ਮੈਂ ਕੈਲੀਫੋਰਨੀਆ ਫਰੀਮੌਂਟ ਵਿੱਚ ਰਹਿੰਦਾ ਸੀਗਾ, ਫਰੀਮੌਂਟ, ਮੇਨ ਫਰੀਮੌਂਟ ਬੁਲੇਵਾਰਡ ਦੇ ਉੱਤੇ।
ਤੁਸੀਂ ਕਿੰਨੇ ਸਾਲ ਰਹੇ ਹੋ ਜੀ ਉੱਥੇ?
ਮੈਂ ਅਮਰੀਕਾ ਦੇ ਵਿੱਚ 30 ਸਾਲ ਰਹਿ ਕੇ ਆਇਆ ਜੀ।
ਬਹੁਤ ਵਧੀਆ ਆ ਜੀ, ਗੁਰੂ ਸਾਹਿਬ ਕਿਰਪਾ ਕਰਨ। ਇਦਾਂ ਹੀ ਸਾਰੇ, ਮਾਸਟਰ ਜੀ, ਕੀ ਹਾਲ ਆ ਜੀ ਤੁਹਾਡਾ? ਹੋਰ ਫੌਜੀ ਸਾਹਿਬ, ਕੀ ਹਾਲ ਆ ਜੀ ਤੁਹਾਡਾ? ਇਦਾਂ ਹੀ ਸਾਰੇ ਵੀ, ਗੁਰਮੁਖ ਸਿੰਘ ਜੀ, ਕੀ ਹਾਲ ਆ ਜੀ ਤੁਹਾਡਾ? ਵੀਰ ਬੈਠੇ ਸਾਡੇ ਸਾਰੇ ਵੀਰ। ਗਗਨ ਪੁੱਤ, ਕੀ ਹਾਲ ਆ? ਜੱਸਿਆ, ਕੀ ਹਾਲ ਆ ਪੁੱਤ ਤੇਰਾ? ਕੀ ਹਾਲ ਆ ਵੀਰੇ? ਦਰਅਸਲ ਸਾਰਿਆਂ ਨੂੰ ਮਿਲਾਉਣਾ ਤਾਂ ਬੜਾ ਮੁਸ਼ਕਲ ਆ ਜੀ, ਕਿਉਂਕਿ ਸਮੇਂ ਦੀ ਕਮੀ ਹੁੰਦੀ ਆ ਜੀ। ਸਾਰੇ ਵੀਰ ਤਿਆਰ ਹੋ ਰਹੇ ਨੇ। ਗਗਨ ਪੁੱਤ, ਬਾਪੂ ਜੀ, ਕੀ ਹਾਲ ਨੇ ਜੀ ਤੁਹਾਡੇ? ਲਾਡੀ ਵੀਰੇ, ਕੀ ਹਾਲ ਆ ਜੀ? ਆ ਸਾਡਾ ਭਾਈ ਹਰਦੇਵ ਮਾਹੀ ਨੰਗਲ ਬੈਠਾ ਵੀਰਾ ਸਾਡਾ। ਹਾਂਜੀ, ਕੀ ਹਾਲ ਆ ਜੀ? ਆ ਬੈਠਾ ਸੋਨੀ ਵੀਰੇ, ਕੀ ਹਾਲ ਆ? ਸੋਨੀ, ਅੱਜ ਸਵੇਰੇ ਸਵੇਰੇ ਸੋਨੀ ਦਾ ਵਿਆਹ ਕਰਤਾ ਸੀ ਸਾਨੇ ਜੀ। ਸੋਨੀ, ਉੱਪਰ ਨੂੰ ਮੂੰਹ ਤਾਂ ਕਰ ਵੀਰੇ ਮਾੜਾ ਜਿਹਾ ਮੇਰਾ ਭਾਈ ਬਣ ਕੇ। ਹੋਰ ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ।
ਕਰ ਦਈਏ ਵਿਆਹ ਤੁਹਾਡਾ?
ਹਾਂ ਜੀ।
ਚਲੋ ਕਰ ਦਿੰਦੇ ਫਿਰ। ਸੋਨੀ ਹੁਣ ਪਤਾ ਨਹੀਂ ਕਾਹਤੋਂ ਨਹੀਂ ਬੋਲ ਰਿਹਾ ਜੀ, ਸਵੇਰੇ ਤਾਂ ਬੜਾ ਬੋਲ ਰਿਹਾ ਸੀਗਾ। ਐਦਾਂ ਹੀ ਸਾਰੇ ਵੀਰ ਨਾ ਜੀ ਜਿਹੜੇ ਜਿਹੜੇ, ਦੇਖਿਓ ਮਾੜਾ ਜਿਹਾ ਸਾਰੇ ਵੀਰ। ਕਿਵੇਂ ਆ ਵੀਰੇ, ਕੀ ਹਾਲ ਆ ਤੁਹਾਡਾ? ਠੀਕ ਹੋ? ਕੀ ਹਾਲ ਆ ਜੀ ਬੱਸੀ ਪਠਾਣ ਵਾਲਿਓ, ਕੀ ਹਾਲ ਆ ਵੀਰੇ? ਹਰਵਿੰਦਰ ਸਿੰਘ ਕਪੂਰ ਪਿੰਡ ਤੋਂ, ਕੀ ਹਾਲ ਆ ਵੀਰੇ? ਜਰਗ ਵਾਲਿਓ ਵੀਰੇ, ਕੀ ਹਾਲ ਆ ਜੀ ਤੁਹਾਡਾ? ਕੀ ਹਾਲ ਆ ਵੀਰੇ? ਤਰਨ ਤਾਰਨ ਸਾਹਿਬ ਵਾਲਿਓ, ਵੀਰ ਬੈਠੇ ਨੇ ਜੀ। ਕੀ ਹਾਲ ਆ ਜੀ ਪੰਜਾਬ ਪੁਲਿਸ?
ਬਠਿੰਡਾ ਜੇਲ੍ਹ 'ਚ ਡਿਊਟੀ ਕਰਦੇ ਰਹੇ ਨੇ ਜੀ ਵੀਰੇ ਹੋਣੀ। ਸਾਰੇ ਵੀਰ ਮੈਂ ਤੁਹਾਨੂੰ ਜਿੰਨੀ ਜਲਦੀ ਹੋ ਸਕਦਾ ਸਾਰੇ ਮਿਲਾਉਣਾ ਜੀ। ਨਿਸ਼ਾਨ ਵੀਰੇ, ਕੀ ਹਾਲ ਆ ਜੀ? ਨਿਸ਼ਾਨ ਵੀਰੇ ਦਾ ਪਿੰਡ ਆ ਨਾ, ਪੈਰੀਂ ਹੱਥ ਨਹੀਂ ਲਾਉਣੇ ਵੀਰੇ, ਛੱਜਲ ਵੱਡੀ ਪਿੰਡ ਆ ਜੀ। ਹਾਂਜੀ ਵੀਰੇ, ਕੀ ਹਾਲ ਆ ਜੀ ਤੁਹਾਡਾ? ਕਿਹੜਾ ਪਿੰਡ ਆ?
ਪਟਾਲ ਕਲਾਂ ਜੀ।
ਜੀ, ਤੁਹਾਡਾ ਵੀਰੇ ਕਿਹੜਾ ਪਿੰਡ ਆ ਜੀ?
ਰਾਮਾ ਪਿੰਡ ਹੈ ਜੀ।
ਨਾਮ ਦੱਸ ਦਿਓ ਜੀ।
ਦੇਵੀ ਨਗਰਾ ਬਰਾਮਾ।
ਵਾਹ ਜੀ ਵਾਹ, ਠੀਕ ਹੋ?
ਹਾਂਜੀ।
ਚਲੋ। ਹਾਂਜੀ, ਕੀ ਹਾਲ ਆ ਜੀ ਤੁਹਾਡਾ? ਇਹ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦੇ ਪਿੰਡ ਤੋਂ ਨੇ ਜੀ। ਇਹ ਵੀ ਵੀਰ ਪ੍ਰਦੀਪ ਜਟਾਣੇ ਤੋਂ ਆ ਜੀ। ਸੌਲੀ ਵੀਰੇ, ਕੀ ਹਾਲ ਆ ਜੀ? ਗੁਰਜੀਤ ਸਿੰਘ ਸੌਲੀ ਬੈਠੇ ਨੇ ਜੀ। ਇਹ ਵੀਰ ਊਨੇ ਤੋਂ ਨੇ ਜੀ। ਐਦਾਂ ਹੀ ਮੈਂ ਅੱਗੇ ਹੋ ਜਾਣਾ ਜੀ, ਅੱਗੇ ਹੋ ਕੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਸਾਰਿਆਂ ਦੇ। ਹਾਂਜੀ, ਕੀ ਹਾਲ ਆ ਜੀ ਪਟਿਆਲੇ ਵਾਲਿਓ? ਮਾਸਟਰ ਜੀ, ਕੀ ਹਾਲ ਨੇ? ਮਾਸਟਰ ਜੀ ਨੇ ਵੀ ਸਾਡੀ ਬਹੁਤ ਮਦਦ ਕੀਤੀ ਹੈ ਜੀ, ਹੜ੍ਹਾਂ ਦੇ ਵਿੱਚ ਸਪੋਰਟ ਕੀਤੀ ਆ। ਕੀ ਹਾਲ ਆ ਵੀਰੇ? ਇਹ ਵੀਰ ਰੇਲਵੇ 'ਚ ਨੌਕਰੀ ਕਰਦੇ ਰਹੇ ਨੇ। ਕੀ ਹਾਲ ਆ ਵੀਰੇ ਜੱਸਿਆ, ਕਿਵੇਂ ਆ? ਠੀਕ ਆ? ਮਨੀ, ਕੀ ਹਾਲ ਆ ਵੀਰੇ? ਬਾਪੂ ਜੀ, ਕੀ ਹਾਲ ਨੇ? ਠੀਕ ਹੋ? ਚਲੋ ਗਗਨ ਪੁੱਤ, ਗਗਨ ਪੁੱਤ ਵੀ ਬਹੁਤ ਸੋਹਣਾ ਲੱਗ ਰਿਹਾ ਜੀ ਅੱਜ। ਕੀ ਹਾਲ ਆ ਜੀ ਤੁਹਾਡਾ? ਹਾਂਜੀ ਫੌਜੀ ਸਾਹਿਬ, ਕੀ ਹਾਲ ਨੇ ਜੀ ਤੁਹਾਡੇ? ਸਮੇਂ ਦੀ ਕਮੀ ਕਰਕੇ ਜੀ ਜਲਦੀ ਜਲਦੀ ਦਿਖਾ ਦੇਣੇ। ਕੀ ਹਾਲ ਆ ਜੀ ਤੁਹਾਡਾ? ਪਿੰਡ ਤੇ ਨਾਮ ਦੱਸੋ।
ਚਨਾ ਥਰਖਾਨਾ, ਬਠਿੰਡੇ ਕੋਲੇ ਜੀ।
ਵਾਹ ਜੀ ਵਾਹ। ਹਾਂਜੀ ਵੀਰੇ, ਵੀਰੇ ਨੂੰ ਤਾਂ ਮਿਲ ਲਏ ਜੀ। ਇਹ ਪ੍ਰਕਾਸ਼ਮ ਦਾ ਹਜੇ ਘਰ ਨਹੀਂ ਮਿਲਿਆ। ਇਹ ਵੀਰ ਹੋਣੀ ਪਿੱਛੇ ਬੈਠੇ ਨੇ ਜੀ। ਇਹ ਵੀਰ ਉਹਨਾਂ ਦਾ ਪਿੰਡ ਹੈਗਾ ਭਰਾਜ। ਆ ਉੱਪਰ ਨੂੰ ਮੂੰਹ ਕਰਿਓ ਜੀ, ਨਾਮ ਤੇ ਪਿੰਡ ਦੱਸ ਦਿਓ।
ਗੁਰਜੰਟ ਸਿੰਘ ਭਰਾਜ ਜੀ।
ਠੀਕ ਹੈ ਜੀ। ਇਹ ਪਿੱਛੇ ਕੌਰ ਸਿੰਘ ਬੈਠਾ ਜੀ, ਕੌਰ ਸਿੰਘ ਪਿੰਡ ਬਮਾਲ ਤੋਂ। ਕੌਰਾ ਬਹੁਤ ਪੁਰਾਣਾ ਮੈਂਬਰ ਆ ਜੀ, ਕੌਰਾ ਸੰਸਥਾ ਦਾ ਤੀਜਾ ਚੌਥਾ ਮੈਂਬਰ ਆ ਜੀ। ਕਸ਼ਮੀਰ ਸਿੰਘ ਜੀ ਬੈਠੇ ਨੇ ਬੰਗਿਆਂ ਤੋਂ, ਕਸ਼ਮੀਰਾ ਵੀ ਬਹੁਤ ਸੇਵਾ ਕਰਦਾ ਜੀ ਸਾਡੀ। ਹਾਂਜੀ, ਤੁਹਾਡਾ ਪਿੰਡ ਦੱਸੋ ਜੀ। ਬਹਿਮਣ ਦੀਵਾਨੇ ਤੋਂ ਬੈਠੇ ਨੇ, ਜ਼ਿਲ੍ਹਾ ਕਿਹੜਾ ਪੈਂਦਾ ਜੀ? ਬਠਿੰਡਾ। ਸਾਡਾ ਭਰਾ ਬੈਠਾ ਸ਼ੇਰਾ। ਹਾਂਜੀ ਵੀਰੇ, ਕੀ ਹਾਲ ਆ ਜੀ ਤੁਹਾਡਾ? ਤੁਹਾਡਾ ਪਿੰਡ ਤੇ ਨਾਮ ਦੱਸ ਦਿਓ।
ਪਿੰਡ ਸੁਲਰ ਆ ਜੀ।
ਜ਼ਿਲ੍ਹਾ ਦੱਸ ਦਿਓ ਜੀ।
ਜ਼ਿਲ੍ਹਾ ਵੀ ਉਹੀ ਆ, ਪਟਿਆਲਾ।
ਨਾਮ ਕੀ ਹੈ ਜੀ?
ਅੰਬਾਲਾ ਜ਼ਿਲ੍ਹਾ ਤੋਂ।
ਠੀਕ ਹੈ, ਠੀਕ ਹੈ ਜੀ। ਔਰ ਇੱਧਰ ਗੁਰਮੁਖ ਸਿੰਘ ਬੈਠੇ ਨੇ ਪਟਿਆਲੇ ਤੋਂ, ਚਰਨਜੀਤ ਬੈਠਾ। ਐਦਾਂ ਹੀ ਮੈਂ ਅੱਗੇ ਅੱਗੇ ਮਾੜਾ ਜਲਦੀ ਜਲਦੀ ਦਿਖਾਉਣਾ ਜੀ ਤੁਹਾਨੂੰ। ਇਹ ਵੀਰ ਸਿਰੇ ਤੇ ਬੈਠੇ ਨੇ ਜੀ ਸਰਪੰਚ, ਉਸ ਤੋਂ ਅੱਗੇ ਵੀਰ ਦਾ ਮੈਂ ਨਾਮ ਭੁੱਲ ਗਿਆ ਜੀ। ਦਵਿੰਦਰ, ਕਿਵੇਂ ਆ ਪੁੱਤ? ਦਵਿੰਦਰ ਸਿੰਘ ਬੈਠੇ ਨੇ ਜੀ। ਵੀਰੇ, ਕੀ ਹਾਲ ਆ ਜੀ ਤੁਹਾਡਾ? ਠੀਕ ਹੋ? ਤੁਹਾਡਾ ਪਿੰਡ ਤੇ ਨਾਮ ਦੱਸੋ।
ਪਿੰਡ ਰਾਏਪੁਰ ਅਰਾਈਆਂ ਜੀ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ। ਔਰ ਤੁਹਾਡਾ ਦੱਸੋ ਜੀ, ਪਿੰਡ ਤੇ ਨਾਮ ਦੱਸੋ।
ਭਰਾਜ ਜੀ।
ਅੱਛਾ, ਨਾਮ ਕੀ ਹੈ ਜੀ?
ਪਵਿੱਤਰ ਜੀ।
ਠੀਕ। ਹਾਂਜੀ ਦੀਪਕ ਪੁੱਤ, ਕੀ ਹਾਲ ਆ? ਨਾਮ ਤੇ ਪਿੰਡ ਦਾ ਨਾਮ ਦੱਸੋ।
ਮੈਂ ਦੀਪਕ ਜੀ।
ਚਲੋ ਬਾਪੂ ਜੀ, ਹੋਰ ਠੀਕ ਠਾਕ ਜੀ ਤੁਸੀਂ? ਬਾਪੂ ਜੀ, ਤੁਹਾਡਾ ਨਾਮ ਤੇ ਪਿੰਡ ਦੱਸ ਦਿਓ।
ਬਲਦੇਵ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਆਹੀ ਆਲਮਗੀਰ।
ਠੀਕ ਆ, ਆਲਮਗੀਰ। ਇਸ ਵੀਰ ਦਾ ਹਜੇ ਘਰ ਨਹੀਂ ਪਤਾ ਜੀ ਆਪਾਂ ਨੂੰ, ਬਹੁਤ ਵੀਰ ਕਹਿ ਦਿੰਦੇ ਨੇ ਜੀ। ਤੇ ਇਹ ਸਾਰਾ ਜਿਹੜਾ ਪਰਿਵਾਰ ਹੈ ਪੰਜਾਬ ਦਾ ਹੀ ਆ ਜੀ। ਗੁਰਵਿੰਦਰ ਸਿੰਘ ਵੀਰ ਬੈਠਾ ਜੀ, ਨਕੋਦਰ ਦੇ ਨੇੜੇ ਪਿੰਡ ਆ ਜੀ। ਤੁਹਾਡਾ ਪਿੰਡ ਤੇ ਨਾਮ ਦੱਸ ਦਿਓ ਜੀ।
ਜਗਪਾਲ ਜੀ ਨੋ।
ਠੀਕ ਹੈ ਜੀ।
ਕਲਾਰਾਂ ਪਿੰਡ।
ਠੀਕ ਹੈ ਜੀ। ਇਹ ਬੱਚਾ ਹਜੇ ਕੁਝ ਬੋਲਦਾ ਨਹੀਂ ਸੰਗਤ ਜੀ, ਇਹ ਵੀ ਬੱਚਾ ਇਹ ਬੋਲਦਾ ਨਹੀਂ ਜੀ, ਪੰਜਾਬ ਤੋਂ ਬਾਹਰ ਦਾ ਜੀ। ਇਹ ਸਤਨਾਮ ਸਿੰਘ ਕੈਂਡੀ ਹੈ ਜੀ, ਪਿੰਡ ਡੋਡ। ਤੁਹਾਡਾ ਕਿਹੜਾ ਪਿੰਡ ਆ?
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਠੀਕ, ਕਿਹੜਾ ਪਿੰਡ ਜੀ?
ਠੀਕ ਹੀ।
ਠੀਕ ਹੈ।
ਠੀਕ।
ਇਹ ਸਤਨਾਮ ਸਿੰਘ ਕੈਂਡੀ ਹੈ ਜੀ, ਪਿੰਡ ਡੋਡ ਆ। ਤੁਹਾਡਾ ਕੀ ਨਾਮ ਆ ਜੀ?
ਪ੍ਰਗਟ ਸਿੰਘ ਹੈ ਜੀ।
ਨਾ, ਪਿੰਡ ਦੱਸ ਦਿਓ ਜੀ।
ਸੋਂਡਾ ਪਿੰਡ ਹੈ ਜੀ।
ਸੋਂਡਾ। ਤੁਹਾਡਾ ਕੀ ਨਾਮ ਆ ਜੀ? ਪਿੰਡ ਤੇ ਨਾਮ ਦੱਸ ਦਿਓ।
ਚਮਕੌਰ ਸਿੰਘ ਜੀ, ਮੇਰਾ ਪਿੰਡ ਆ ਮਾਨਸਾ।
ਠੀਕ ਹੈ ਜੀ। ਤੁਹਾਡਾ ਵੀਰੇ ਨਾਮ ਤੇ ਪਿੰਡ ਦੱਸ ਦਿਓ।
ਧਮਤਾਨ ਸਾਹਿਬ ਜੀ।
ਧਮਤਾਨ ਸਾਹਿਬ। ਇਹ ਧਮਤਾਨ ਸਾਹਿਬ ਤੋਂ ਆ ਵੀਰ।
ਐਦਾਂ ਹੀ ਸਾਰਿਆਂ ਦੇ ਦਸਤਾਰਾਂ ਸਜਾਈਆਂ। ਤੁਹਾਡਾ ਇਹ ਵੀਰ ਨਾ ਪੰਜਾਬ ਤੋਂ ਬਾਹਰ ਦਾ, ਜਿਹਦਾ ਪਰਿਵਾਰ ਨਹੀਂ ਹਾਲੇ ਤੱਕ ਮਿਲਿਆ ਆਪਾਂ ਨੂੰ। ਤੁਹਾਡਾ ਨਾਮ ਤੇ ਪਿੰਡ ਦੱਸਿਓ ਜੀ।
ਸ਼ਹਿਰ ਲੁਧਿਆਣਾ ਜੀ।
ਨਾਮ ਦੱਸ ਦਿਓ ਜੀ।
ਸ਼ਿਵਮ ਜੀ।
ਤੁਹਾਡਾ ਬਾਪੂ ਜੀ ਨਾਮ ਤੇ ਪਿੰਡ ਦੱਸ ਦਿਓ ਜੀ।
ਜੋਲੀ।
ਨਾਮ?
ਬਲਿੰਦਰ ਸਿੰਘ।
ਜੀ। ਹਾਂਜੀ, ਵੀਰੇ ਪਸਨਾਵਾਲ, ਤੁਹਾਡਾ ਨਾਮ ਦੱਸੋ ਜੀ।
ਪਸਨਾਵਾਲ ਹਰਦੀਪ ਸਿੰਘ।
ਹਰਦੀਪ ਸਿੰਘ, ਪਿੰਡ ਪਸਨਾਵਾਲ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਗੁਰਦਾਸਪੁਰ।
ਬਾਪੂ ਜੀ, ਤੁਹਾਡਾ ਨਾਮ ਦੱਸੋ।
ਨਰੇਸ਼ ਸਿੰਘ ਹੈ।
ਹਾਂਜੀ?
ਨਰੇਸ਼ ਸਿੰਘ।
ਵਾਹ ਜੀ ਵਾਹ। ਇਹ ਰਾਜੂ ਦਾ ਹਜੇ ਪਰਿਵਾਰ ਨਹੀਂ ਮਿਲਿਆ। ਬਬਲੂ ਬੈਠਾ ਜੀ, ਬਬਲੂ ਦਾ ਵੀ ਹਜੇ ਆਪਾਂ ਨੂੰ ਕੁਝ ਪਰਿਵਾਰ ਨਹੀਂ ਮਿਲਿਆ। ਇਹ ਵੀਰ ਅੱਗੇ ਪ੍ਰਦੀਪ ਬੈਠਾ ਜੀ, ਪ੍ਰਦੀਪ ਦਾ ਵੀ ਹਜੇ ਆਪਾਂ ਨੂੰ ਪਰਿਵਾਰ ਨਹੀਂ ਮਿਲਿਆ। ਸੰਗਤ ਜੀ, ਜ਼ਿਆਦਾਤਰ ਪਰਿਵਾਰ ਜਿਹੜਾ ਇਹ ਪੰਜਾਬ ਵਾਲਾ। ਹਾਂਜੀ, ਤੁਹਾਡਾ ਨਾਮ ਤੇ ਪਿੰਡ ਦੱਸੋ।
ਸ਼ੁਭਮ ਨਾਮ ਹੈ ਜੀ, ਬਰਨਾਲਾ ਪਿੰਡ ਹੈ।
ਜੀ। ਹਾਂਜੀ, ਤੁਹਾਡਾ ਨਾਮ ਤੇ ਪਿੰਡ ਦੱਸੋ ਜੀ।
ਸੁਰਜੀਤ ਸਿੰਘ ਜੀਤਾ, ਪਿੰਡ ਵੇਰਾਂ, ਜ਼ਿਲ੍ਹਾ ਫਿਲੌਰ, ਤਹਿਸੀਲ ਨੂਰਮਹਿਲ।
ਹਾਂਜੀ ਨਰੇਸ਼, ਕੀ ਹਾਲ ਆ ਵੀਰੇ? ਇਹਨਾਂ ਦਾ ਵੀ ਹਜੇ ਪਰਿਵਾਰ ਨਹੀਂ ਮਿਲਿਆ ਜੀ। ਐਦਾਂ ਸਾਰਿਆਂ ਦਾ ਸੰਗਤ ਜੀ, ਮਤਲਬ ਜਿੰਨੀ ਜਲਦੀ ਤੁਹਾਨੂੰ ਮਿਲਾ ਸਕੇ। ਇਹ ਵੀਰ ਬੱਸੀ ਪਠਾਣਾ ਤੋਂ ਨੇ ਜੀ। ਨੰਨੇ ਵੀਰੇ, ਉੱਪਰ ਨੂੰ ਮੂੰਹ ਕਰਿਓ, ਤੁਹਾਡਾ ਨਾਮ ਤੇ ਪਿੰਡ ਦੱਸੋ।
ਹਾਂਜੀ।
ਤੁਹਾਡਾ ਨਾਮ ਤੇ ਪਿੰਡ ਦੱਸੋ।
ਪਿੰਡ ਬਸੀ ਪਠਾਣਾ ਜੀ।
ਹਾਂਜੀ।
ਨਾਂ ਨੋਨਾ ਜੀ।
ਪੂਰਾ ਨਾਮ ਦੱਸੋ ਜੀ।
ਦੀਪਕ ਕੁਮਾਰ ਖੰਨਾ।
ਦੀਪਕ ਕੁਮਾਰ ਜੀ ਨੇ ਜੀ। ਦਸਤਾਰ ਬਣਾ ਲਓ ਜੀ, ਬਣਾ ਲਓ, ਬਣਾ ਲਓ, ਬਣਾ ਲਓ। ਐਦਾਂ ਹੀ ਸਾਰਿਆਂ ਦੇ ਸਜਾਈਆਂ ਜਾ ਰਹੀਆਂ ਨੇ ਜੀ ਸਾਰੇ ਵੀਰ। ਹਾਂਜੀ ਪੰਡਤ ਵੀਰੇ, ਕੀ ਹਾਲ ਆ ਜੀ? ਇਹ ਵੀ ਵੀਰ ਬਹਾਦਰਗੜ੍ਹ ਏਰੀਆ ਤੋਂ ਨੇ। ਇਹ ਕਿਹੜਾ ਵੀਰ ਆ? ਇਹਨਾਂ ਦਾ ਹਜੇ ਘਰ ਨਹੀਂ ਮਿਲਿਆ। ਉਹ ਕਿਵੇਂ ਆ ਭਾਈ ਮੁੰਡਿਆ, ਠੀਕ ਆ? ਬੜਾ ਰੌਣਕੀ ਬੰਦਾ ਜੀ ਇਹ ਵੀ। ਐਦਾਂ ਹੀ ਸਾਰੇ ਵੀਰ ਜਿਹੜਾ ਸਜਾਈਆਂ ਜਾ ਰਹੀਆਂ ਨੇ ਦਸਤਾਰਾਂ। ਇਹ ਬਾਪੂ ਜੀ ਸਾਨੂੰ ਖੰਨੇ ਤੋਂ ਮਿਲੇ ਸੀ ਜੀ। ਇਹਨਾਂ ਦਾ ਵੀ ਜਿਹੜਾ ਪਹਿਲਾਂ ਪਰਿਵਾਰ ਨਹੀਂ ਪਤਾ ਆਪਾਂ ਨੂੰ, ਪਹਿਲੀ ਗੱਲ ਤਾਂ ਇਹਨਾਂ ਦੀ ਨਾ ਨਿਗਾਹ ਸੀਗੀ ਜੀ, ਨਿਗਾਹ ਤਾਂ ਚਲੋ ਬਣ ਗਈ ਜੀ। ਐਦਾਂ ਹੀ ਸਾਰੇ ਵੀਰ ਨਾ ਜੀ, ਹਾਲੇ ਤਾਂ ਜੀ ਅੱਧਾ ਕੁ ਪਰਿਵਾਰ ਆਇਆ, ਅੱਧਾ ਪਰਿਵਾਰ ਹਜੇ ਅੰਦਰ ਆ ਜੀ, ਕਿਉਂਕਿ ਅੰਦਰੋਂ ਤਿਆਰ ਕਰ ਕਰ ਭੇਜੀ ਜਾ ਰਹੇ ਨੇ ਜੀ ਵੀਰ। ਤੇ ਮੈਂ ਤੁਹਾਨੂੰ ਇੱਧਰ ਵੀਰ ਹੋਣੀ ਦਸਤਾਰਾਂ ਲੈ ਕੇ ਆ ਰਹੇ ਨੇ, ਮੈਂ ਤੁਹਾਨੂੰ ਹੋਰ ਵੀ ਦਰਸ਼ਨ ਕਰਵਾਉਣਾ ਜੀ ਸਾਰੇ ਪਰਿਵਾਰ ਦੇ ਸੰਗਤ ਜੀ। ਐਦਾਂ ਹੀ ਜਿਹੜਾ ਆਪਣਾ ਪਰਿਵਾਰ ਦਿਨੋਂ ਦਿਨ ਵੱਧਦਾ ਜਾ ਰਿਹਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਮੈਂ ਤੁਹਾਨੂੰ ਬੀਬੀਆਂ ਦੇ ਵੀ ਦਰਸ਼ਨ ਕਰਵਾਉਣਾ ਜੀ, ਤੁਸੀਂ ਜੁੜੇ ਹੋ। ਮੈਂ ਬੇਨਤੀ ਕਰੂੰਗਾ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ, ਤੁਹਾਡੇ ਸ਼ੇਅਰ ਕਰਨ ਨਾਲ। ਮਾਤਾ ਜੀ ਬਹਿ ਜਾਓ ਜੀ 2 ਮਿੰਟ। ਮਾਤਾ ਜੀ, ਤੁਹਾਡਾ ਨਾਮ ਤੇ ਪਿੰਡ ਦੱਸਿਓ ਜੀ।
ਫਤਿਹਗੜ੍ਹ ਸਾਹਿਬ।
ਨਾਮ ਦੱਸ ਦਿਓ ਜੀ।
ਕਮਲਦੀਪ ਕੌਰ।
ਜੀ ਠੀਕ ਹੈ, ਤੁਹਾਡੇ ਬੇਟੇ ਦਾ ਕੀ ਨਾਮ ਸੀ ਜੀ?
ਬਲਜੀਤ ਸਿੰਘ।
ਜੀ ਚਲੋ, ਗੁਰੂ ਸਾਹਿਬ ਕਿਰਪਾ ਕਰਨ। ਮਾਤਾ ਜੀ ਨੇ ਮਾਤਾ ਜੀ ਦੇ ਬੇਟੇ ਦੀ ਚਾਹ ਰੱਖਿਓ ਜੀ, ਤੁਸੀਂ ਰੱਖਿਓ ਜੀ, ਡੈਥ ਹੋ ਗਈ ਜੀ। ਭੈਣੇ, ਤੁਹਾਡਾ ਨਾਮ ਤੇ ਪਿੰਡ ਦੱਸਿਓ।
ਮਨਜੀਤ ਕੌਰ, ਪਿੰਡ ਔੜ।
ਜੀ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਨਵਾਂਸ਼ਹਿਰ।
ਜੀ ਭੈਣੇ, ਤੁਸੀਂ ਪੜ੍ਹਾਈ ਕਿਹੜੀ ਕਿਹੜੀ ਕੀਤੀ ਸੀ ਜੀ?
D pharmacy.
ਉਹ ਕਿਹੜੇ ਸੰਨ ਚ ਕੀਤੀ ਸੀ ਜੀ?
2008 ਚ।
ਅੱਛਾ, ਠੀਕ ਹੈ ਭੈਣੇ, ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਬੇਬੇ ਜੀ ਬੈਠੇ ਨੇ ਜੀ ਸਮਾਣੇ ਏਰੀਏ ਤੋਂ, ਬੇਬੇ ਜੀ ਦਾ ਬੇਟਾ ਆਪਣੇ ਕੋਲੇ। ਇਹ ਬੇਬੇ ਜੀ ਨੂੰ ਕੱਲ੍ਹ ਪਰਸੋਂ ਲੁਧਿਆਣੇ ਤੋਂ ਲੈ ਕੇ ਆਏ। ਅੱਗੇ ਮਾਤਾ ਜੀ ਨੇ ਜੀ, ਅੱਗੇ ਭੈਣ ਨੂੰ ਕੱਲ੍ਹ ਲੈ ਕੇ ਆਏ ਜੀ। ਇਹਨਾਂ ਦਾ ਕਿਹੜਾ ਪਿੰਡ ਸੀਗਾ? ਘੁਮਿਆਣਾ ਪਿੰਡ ਆ, ਘੁਮਿਆਣਾ।